ਹਲਕਾ ਰਾਜਸਥਾਨ ਸੀ ਦੇ ਪਿੰਡ ਟੱਪੇ ਵਾਲਾ ਚਵਾਰਾ ਕੁੱਤਿਆਂ ਨੇ 8 ਸਾਲ ਦਾ ਬੱਚਾ ਨੋਚ-ਨੋਚ ਕੇ ਖਾਦਾ ਕਿ ਕਿਤਰਾ ਮਾਪਰੀ ਹੈ ਕੀ ਮਸਲਾ ਹੈ ਏ ਬੱਚਾ ਸਾਡਾ ਪੁੱਤ ਹੈ ਇਹ ਹੀ ਇਹ 8 ਕੇ ਸਾਲ 7.5 ਸਾਲ ਉਮਰ ਸੀ ਇਹਦੀ ਅੱਜ ਦਾਦਾ ਦਾ ਲੈ ਕੇ ਆਇਆ ਟਿਊਸ਼ਨ ਤੋਂ ਸਕੂਲੇ ਛੁੱਟੀ ਸੀ ਤੇ ਉਹਦਾ ਬਸਤਾ ਘਰ ਰੱਖ ਕੇ ਤੇ ਬਾਹਰ ਨਿਕਲ ਗਿਆ ਬਾਹਰ ਕੁੱਤਿਆਂ ਦੀ ਟਾਣੀ ਨੇ ਢਾਹ ਲਿਆ ਮਾਰ ਹੀ ਦਿੱਤਾ ਤੇ ਕਿਸੇ ਨੇ ਵੇਖਿਆ ਨਹੀਂ ਇਹਨੂੰ ਜਿੱਥੋਂ ਇਹ ਮਤਲਬ ਜਦੋਂ ਵੇਖਿਆ ਪਰਿਓ ਬੰਦੇ ਆਏ ਉਹਨੇ ਕਿੰਨੂੰ ਉਹਨਾਂ ਨੇ ਕੰਮ ਕਰਤਾ ਦੂਰ ਸਨ ਬੰਦੇ ਛੇਤੀ ਨਹੀਂ ਵੇਖਿਆ ਹਵਾਰਾ ਕੁੱਤੇ ਪਿੰਡ ਪਿੰਡ ਹੀ ਜ਼ਿਆਦਾ ਇਤਰਾਸ ਦੀ ਆ ਕਿ ਜੇ ਕੁੱਤੇ ਬੰਦਾ ਮਾਰ ਦੇਣ ਕੋਈ ਪੁੱਛਗਿੱਛ ਨਹੀਂ ਕੀ ਜਿੱਦੇ ਜਿੱਦੇ ਬੰਦਾ ਡਾਂਡਾ ਮਾਰਦੇ ਕੁੱਤੇ ਨੂੰ ਦੀ ਉਹ ਉਹ ਉਹਦਾ ਪਰਚਾ ਇਸ ਵਾਸਤੇ ਸਾਡੀਆਂ ਸਰਕਾਰਾਂ ਜਿਹੜੀਆਂ ਬਿਲਕੁਲ ਸੁੱਤੀਆਂ ਉਹ ਵਿਚਾਰੇ ਦਾ ਘਰ ਤਬਾਹ ਹੋ ਗਿਆ ਇੱਕੋ ਪੋਤਰਾ ਹੀ ਕੁੱਤ ਬਦੇਖ ਰਿੰਦਾ ਨੋਂ ਵੀ ਚਲੇ ਗਈ ਆ ਦੋਵੇਂ ਜੀ ਹੈਗੇ ਸੀ ਆਦੇ ਲੱਗੇ ਸੀ ਉਹਨਾਂ ਦਾ ਅੱਜ ਲੱਕ ਟੁੱਟ ਗਿਆ ਇਹ ਸਰਕਾਰ ਤੇ ਆਰ ਨਿਆਮਾਂ ਨਾਲ ਪਰ ਕਿਹਨੇ ਲੈ ਗਿਆ ਦੋ ਤਿੰਨ ਜਾਨਵਰ ਲੈ ਆ ਕੇ ਪਾ ਦੇ ਪਰ ਦੋ ਰੋੜਾ ਹੈ ਕਿਤੇ ਨਹੀਂ ਕੋਈ ਇੱਕ ਡੰਗਦਾ ਨਹੀਂ ਆ ਉੱਥੇ ਡੰਗਰ ਕਿਸੇ ਨੇ ਸੁੱਟਿਆ ਸੀ ਮਰਿਆ ਹਰ ਕਿਤੇ ਲਾਗੇ ਛੁੱਟ ਦਿੰਦੇ ਉਹ ਕੁਝ ਤਾਂ ਬੰਦ ਕੋਈ ਨਹੀਂ ਜਾਂ ਉਹ ਤੇ ਕਿਤੇ ਘਟੇ ਘੁਟੇ ਇਹ ਇਹ ਬੱਚਾ ਕਿਤੇ ਗਿਆ ਕਿਤੇ ਗੁੱਡੀ ਗੱਡੀ ਦੇ ਮਗਰ ਭੱਜ ਗਿਆ